ਹੈਲੋ ਜੀ, ਆਪਾਂ ਨੇ ਲਏ ਨੇ ਚਾਰ ਟਮਾਟਰ ਤੇ ਆਪਾਂ ਨੇ ਮੈਨੇ ਲਈਆਂ ਨੇ ਪੰਜ ਜਿਹੜੀਆਂ ਨੇ ਹਰੀਆਂ ਮਿਰਚਾਂ, ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਤੇ ਆਪਾਂ ਕੱਟ ਕਰ ਲਾਂਗੇ ਉੱਪਰ ਵਾਲਾ ਹਿੱਸਾ ਇਸ ਤਰ੍ਹਾਂ ਕੁਝ। ਤੇ ਹੁਣ ਆਪਾਂ ਇਹਨੂੰ ਕੱਟ ਕਰਕੇ ਇਹਦੇ ਵਿੱਚ ਪਾ ਦਾਂਗੇ ਜਾਰ 'ਚ ਤੇ ਇਹਨੂੰ ਕਰ ਲਾਂਗੇ ਆਪਾਂ ਗ੍ਰੈਂਡ।
ਮਿਕਸੀ 'ਚ। ਸਟਾਰਟ।
ਇਹ ਵਾਲਾ ਜਿਹੜਾ ਗਲਾਸ ਸੀਗਾ ਤੇ ਮੈਂ ਦੋ ਗਲਾਸ ਲਏ ਨੇ ਚੌਲਾਂ ਦੇ, ਠੀਕ ਹੈ। ਇਹਨਾਂ ਨੂੰ ਆਪਾਂ ਵਾਸ਼ ਕਰ ਲਿਆ ਚੰਗੀ ਤਰ੍ਹਾਂ ਤੇ ਆਪਾਂ ਨੇ ਵਾਸ਼ ਕਰਕੇ ਰੱਖ ਲਿਆ। ਤੇ ਇੱਧਰ ਆਪਾਂ ਨੇ ਜਿਹੜੇ ਲਏ ਸੀਗੇ ਟਮਾਟਰ ਚਾਰ, ਉਹਦੀ ਪਿਊਰੀ ਬਣਾ ਲਈ ਆ। ਤੇ ਚਲੋ ਹੁਣ ਅਗਲੇ ਪ੍ਰੋਸੀਜਰ ਵੱਲ ਚੱਲਦੇ ਹਾਂ। ਗੈਸ ਕਰਦੇ ਹਾਂ ਔਨ ਤੇ ਉੱਪਰ ਰੱਖਦੇ ਹਾਂ ਢੱਬੂ ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਚੌਲ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜੀ ਇਹ ਪਿਊਰੀ ਆਪਾਂ ਨੇ ਬਣਾਈ ਸੀ, ਠੀਕ ਹੈ, ਇਹ ਐਡ ਕਰ ਦਾਂਗੇ ਤੇ ਕਰ ਦਾਂਗੇ ਮਿਕਸ
ਅਪ।
ਤੇ ਇਹਦੇ ਵਿੱਚ ਆਪਾਂ ਪਾਵਾਂਗੇ
ਕੀ
ਇੱਕ ਚਮਚ ਘੀ, ਤੁਸੀਂ ਤੇਲ ਵੀ ਪਾ ਸਕਦੇ ਹੋ, ਠੀਕ ਹੈ।
ਕੀ
ਜਿੰਨਾ ਆਪਾਂ ਜਿਹੜੇ ਮਤਲਬ ਗਲਾਸ ਦੇ ਨਾਲ ਮਿਣ ਕੇ ਚੌਲ ਪਾਏ ਸੀਗੇ ਤੇ ਉਸੇ ਗਲਾਸ ਦੇ ਨਾਲ ਆਪਾਂ ਦੋ ਜਿਹੜੇ ਸੀਗੇ ਚੌਲਾਂ ਦੇ ਗਲਾਸ ਪਾਏ ਸੀਗੇ ਮਿਣ ਕੇ। ਤੇ ਹੁਣ ਆਪਾਂ ਜਿਹੜਾ ਪਾਣੀ ਦੀ ਕੁਆਂਟਿਟੀ ਆ ਉਹ ਆਪਾਂ ਨੇ ਲਈ ਆ ਸਾਢੇ ਤਿੰਨ ਗਲਾਸ, ਉਹ ਇਹਦੇ ਵਿੱਚ ਆਪਾਂ ਪਾ ਦਾਂਗੇ। ਹੁਣ ਆਪਾਂ ਇਹਨਾਂ ਨੂੰ ਰਿੱਝਣ ਦੇਵਾਂਗੇ। ਰਿੱਝ ਰਹੇ ਨੇ, ਇਹਨੂੰ ਆਪਾਂ ਕਰ ਦਾਂਗੇ ਮਤਲਬ ਫੁੱਲ ਤੋਂ ਥੋੜ੍ਹਾ ਜਿਹਾ ਆਂਚ ਘੱਟ ਰੱਖਣੀ ਆ, ਸਿਮ ਦੇ ਤੇ ਕਰ ਦੇਣਾ, ਸੌਰੀ ਮੀਡੀਅਮ ਤੇ, ਸਿਮ ਤੇ ਨਹੀਂ ਮੀਡੀਅਮ ਤੇ।
ਆਪਾਂ ਪਾਵਾਂਗੇ ਘਿਓ। ਹੁਣ ਆਪਾਂ ਪਾਵਾਂਗੇ ਇੱਕ ਚਮਚ ਜੀਰਾ ਤੇ ਦੋ ਪਾਵਾਂਗੇ ਲਾਲ ਮਿਰਚ, ਤੇ ਤੁਸੀਂ ਇਹਦੇ ਵਿੱਚ ਇਲਾਇਚੀ ਵੀ ਪਾ ਸਕਦੇ ਹੋ।
ਜੀਰਾ,
ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼।
ਪਿਆਜ਼,
ਮੈਨੇ ਵੱਡਾ ਪਿਆਜ਼ ਇੱਕ ਲਿਆ, ਜੇ ਛੋਟੇ ਨੇ ਤੁਸੀਂ ਦੋ ਲੈ ਸਕਦੇ ਹੋ। ਹੁਣ ਚੌਪ ਕਰ ਲਿਆ। ਇਹਨੂੰ ਹਲਕਾ ਜਿਹਾ ਬਰਾਊਨ ਹੋਣ ਦੇਵਾਂਗੇ,
ਤੇ ਜਦ ਪਿਆਜ਼ ਦੀ ਸ਼ਾਈਨਿੰਗ ਆਣ
ਇੱਕ ਤੋਂ ਇੱਕ ਕੁ ਮਿੰਟ ਮਤਲਬ ਜਿਹੜੇ ਇਹਨੂੰ ਆਪਾਂ।
ਰੋਸਟ ਕਰਾਂਗੇ
ਤੇ ਹੁਣ ਆਪਾਂ ਮੈਨੇ ਇੱਕ ਕੌਲੀ ਜਿਹੜੀ ਉਹ ਮਟਰਾਂ ਦੀ ਲਈ ਆ, ਤੇ ਮਟਰ ਜਿਹੜੇ ਆਪਾਂ ਕੱਢ ਕੇ ਵਾਸ਼ ਕਰ ਲਏ ਸੀ।
ਅੱਛੇ ਤਰੀਕੇ ਨਾਲ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ।
ਗਾਇਜ਼, ਜਿਵੇਂ ਮੰਮਾ ਨੇ ਤੁਹਾਨੂੰ ਦੱਸਿਆ ਸੀਗਾ, ਜਦ ਪਿਆਜ਼ ਬਰਾਊਨ ਹੋ ਜਾਣਗੇ ਆਪਾਂ ਫੇਰ ਹੀ ਪਾਣੇ ਆ
ਤੇ ਆਪਾਂ ਨੇ ਇੱਕ ਜਿਹੜੇ ਲਿਆ ਆਲੂ, ਤੇ ਆਲੂ ਨੂੰ ਕੱਟ ਕਰ ਲਿਆ, ਜ਼ਿਆਦਾ ਬਰੀਕ ਵੀ ਨਹੀਂ ਕਰਨੇ ਤੇ ਜ਼ਿਆਦਾ ਮੋਟੇ ਵੀ ਨਹੀਂ ਰੱਖਣੇ।
ਆਲੂ।
ਤੇ ਇਹ ਵੀ ਆਪਾਂ ਵਿੱਚ ਐਡ ਕਰ ਦਾਂਗੇ। ਇਹਨਾਂ ਨੂੰ ਆਪਾਂ ਇਦਾਂ ਹੀ ਭੁੰਨਾਂਗੇ, ਨਾ ਇਹਦੇ ਵਿੱਚ ਪਾਣੀ ਪਾਉਣਾ, ਕੁਛ ਵੀ ਨਹੀਂ ਪਾਉਣਾ ਹੈਗਾ, ਇਦਾਂ ਹੀ ਭੁੰਨਾਂਗੇ। ਤੇ ਇਹਦੇ ਵਿੱਚ ਮਸਾਲੇ ਵੀ ਨਹੀਂ ਪਾਉਣੇ, ਜੇ ਮਸਾਲੇ ਪਾਵਾਂਗੇ ਤਾਂ ਇਹ ਨੀਚੇ ਲੱਗਣ ਲੱਗ ਜੂਗਾ, ਜਿਹੜੇ ਇਹ ਆਪਣੇ ਆਲੂ ਵਗੈਰਾ ਨੇ ਇਹ ਪੱਕਣੇ ਨਹੀਂ ਹੈਗੇ। ਇਸ ਲਈ ਆਪਾਂ ਇਹਨੂੰ ਚਾਰ ਤੋਂ ਪੰਜ ਮਿੰਟ ਪਕਾਵਾਂਗੇ ਤੇ ਇਹਨੂੰ ਢੱਕ ਦੇਵਾਂਗੇ।
ਹੁਣ ਆਪਾਂ ਇਹਨੂੰ ਇੱਥੇ ਢੱਕਤਾ,
ਸਲੋ ਤੇ ਕਰਕੇ ਢੱਕ ਦਾਂਗੇ, ਵਿੱਚ ਵਿੱਚ ਦੀ ਆਪਾਂ ਇਹਨੂੰ ਚਲਾਉਂਦੇ ਰਹਾਂਗੇ। ਇਹਨੂੰ ਘੱਟੋ ਘੱਟ ਚਾਰ ਤੋਂ ਪੰਜ ਮਿੰਟ
ਆਪਾਂ ਢੱਕ ਦਾਂਗੇ।
ਚਾਰ ਤੋਂ ਪੰਜ ਮਿੰਟ ਜਿਹੜਾ ਆਪਾਂ ਇਹਨੂੰ ਭੁੰਨਾਂਗੇ, ਅੱਗ ਤੇ ਪਕਾਵਾਂਗੇ। ਮਤਲਬ ਗਰਮੀ ਬਹੁਤ ਆ। ਬਣ ਕੇ ਹੋ ਚੁੱਕੇ ਨੇ ਤਿਆਰ ਇਹ ਆਪਣੇ ਆਲੂ ਨੂੰ ਆਪਾਂ ਕੱਟ ਕੇ ਦੇਖ ਲਾਂਗੇ। ਇਹ ਦੇਖੋ, ਆਸਾਨੀ ਨਾਲ ਕੱਟਿਆ ਜਾ ਰਿਹਾ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ। ਥੋੜੀ ਜਿਹੀ ਪਾ ਦਾਂਗੇ ਆਪਾਂ ਹਲਦੀ ਅੱਧਾ ਚਮਚ। ਹਰੀ ਮਿਰਚ ਆਪਾਂ ਨੇ ਪਾਈ ਸੀ, ਇਸ ਲਈ ਆਪਾਂ ਲਾਲ ਮਿਰਚ ਜਿਹੜੀ ਅੱਧਾ ਚਮਚ ਲਾਲ ਮਿਰਚ ਪਾਵਾਂਗੇ। ਲੂਣ ਆਪਾਂ ਪਾਵਾਂਗੇ ਤਿੰਨ ਚਮਚ। ਇਹਨਾਂ ਨੂੰ ਹਿਲਾ ਲਾਂਗੇ ਆਪਾਂ। ਤੇ ਹੁਣ ਆਪਾਂ ਐਡ ਕਰਾਂਗੇ ਇਹਦੇ ਵਿੱਚ ਮੈਗੀ ਮਸਾਲਾ,
ਗਾਇਸ, ਜਿਹੜਾ ਆਪਾਂ ਮੈਗੀ 'ਚ ਪਾਉਂਦੇ ਉਹ ਵਾਲਾ ਮਸਾਲਾ ਨਹੀਂ, ਇੱਕ ਹੋਰ ਮੈਗੀ ਮਸਾਲਾ ਆਉਂਦਾ ਉਹ ਵਾਲਾ।
ਤੇ ਐਡ ਕਰਾਂਗੇ ਆਪਾਂ ਮੈਗੀ ਮਸਾਲਾ।
ਵਾਲਾ
ਤੁਸੀਂ ਗਰਮ ਮਸਾਲਾ ਵੀ ਪਾ ਸਕਦੇ ਹੋ ਜਾਂ ਫਿਰ ਚਾਟ ਮਸਾਲਾ, ਤੁਹਾਡੀ ਚੁਆਇਸ ਆ। ਤੇ ਹੁਣ ਇਹਦੇ ਸੀਗੇ ਚੌਲ ਬਣ ਕੇ ਹੋ ਚੁੱਕੇ ਨੇ ਤਿਆਰ, ਕੱਲਾ ਕੱਲਾ ਪਿਆ ਚੌਲ ਦੇਖੋ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ।
ਆਪਣੇ ਚੌਲ।
ਸੌਰੀ, ਨੀਚੇ ਗਿਰ ਗਿਆ। ਇਹਨਾਂ ਨੂੰ ਆਪਾਂ ਦੋ ਹਿੱਸਿਆਂ ਦੇ ਵਿੱਚ ਕਰਕੇ ਪਾਉਣਾ ਪੈਣਾ।
ਇੱਥੇ ਆਪਣੇ ਯੰਮੀ ਯੰਮੀ ਚੌਲ ਬਣ ਰਹੇ ਹੈ।
ਹੋ ਗਏ ਨੇ ਤਿਆਰ,
ਚੌਲ। ਤੇ ਫਿਰ ਹੁਣ ਆਪਾਂ ਇਹਨਾਂ ਨੂੰ ਬੰਦ
ਸਰਵ ਕਰਾਂਗੇ।
ਗੈਸ ਬੰਦ ਕਰਕੇ।
ਸਰਵ ਬੰਦ ਕਰਕੇ ਕਰਦੇ ਹਾਂ। ਹੁਣ ਆਪਾਂ ਇਹਨੂੰ ਧਨੀਆ ਪਾ ਕੇ ਇੱਦਾਂ।